ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਚੌ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ, ਬਾਈ ਜੱਗੂ ਚਹਿਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਆਪਾਂ ਡੇਅਰੀ ਦੇ ਵਿੱਚੋਂ ਮਿੱਤਰੋ ਵੀਡੀਓ ਬਣਾ ਰਹੇ ਆ ਤੇ ਇੱਕ ਚੰਗੀ ਝੋਟੀ ਆਪਾਂ ਨਗੀਨਾ ਝੋਟੀ ਦਿਖਾ ਰਹੇ ਆ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਮਿੱਤਰੋ, ਕੱਦ ਕਾਠ ਵੀ ਚੰਗਾ ਤੇ ਪਿਛਲੇ ਸੂਏ ਦਾ ਜਿਹੜਾ ਦੁੱਧ ਵੀ ਬਾਈ ਕਹਿੰਦਾ ਚੰਗਾ ਕੱਢਿਆ, ਆਪ ਵੀ ਚੰਗੇ ਸਿਮਣ ਦੀ ਆ ਤੇ ਚੰਗਾ ਸਿਮਣ ਬਾਈ ਕਹਿੰਦਾ ਲੱਗਿਆ ਵਾ। ਪਿੱਠ ਪੁੜੇ ਦੀ ਬਹੁਤ ਚੰਗੀ ਆ, ਚੰਗਾ ਮੋਟਾ ਥਣ ਹੈ, ਚੰਗੀ ਚਵਾਈ ਵਾਲਾ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਤੇ ਕੁੰਡੀ ਝੋਟੀ ਆਪਾਂ ਦਿਖਾ ਰਹੇ ਆ। ਤੇ ਬਾਈ ਕੋਲੇ ਜਿੰਨੇ ਵੀ ਪਸ਼ੂ ਆ ਤਕਰੀਬਨ ਚੰਗੇ ਦੁੱਧ ਵਾਲੇ ਆ, ਚੰਗੇ ਫਾਰਮ ਦੇ ਵਿੱਚੋਂ ਆਪਾਂ ਇਹ ਮਿੱਤਰੋ ਵੀਡੀਓ ਬਣਾ ਰਹੇ ਆ। ਥੋੜਾ ਜਿਹਾ ਪਸ਼ੂ ਓਪਰਾ ਕਰਦਾ ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਸੋ ਚੰਗੀ ਬਰੀਡ ਵਾਲੀ ਹੈ ਤੇ ਚੰਗਾ ਗਾਹਾਂ ਮਿੱਤਰੋ ਸਿਮਣ ਵੀ ਲੱਗਿਆ ਵਾ। ਤੋਰ ਮਿੱਤਰੋ ਦੇਖ ਸਕਦੇ ਬਹੁਤ ਚੰਗੀ ਤੇ ਕੱਦ ਕਾਠ ਵੀ ਮਿੱਤਰੋ ਚੰਗਾ, ਪਿੱਠ ਪੁੜੇ ਦੀ ਵੀ ਚੰਗੀ ਹੈ ਤੇ ਸੂਣ ਦੇ ਕੁਝ ਦਿਨ ਬਾਕੀ ਹੈ। ਸੋ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਕਿਉਂਕਿ ਕੰਮ ਬਾਈ ਦਾ ਡੇਅਰੀ ਦਾ, ਕੋਈ ਵਪਾਰ ਦਾ ਕੰਮ ਨਹੀਂ। ਮੋੜ ਲਓ ਜੀ। ਤੇ ਨਗੀਨਾ ਆਪਾਂ ਝੋਟੀ ਕਹਿ ਸਕਦੇ ਹਾਂ ਕਿ ਝੋਟੀਆਂ ਤਾਂ ਆਮ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ, ਪਰ ਇਹ ਮਿੱਤਰੋ ਆਪਾਂ ਚੰਗੀਆਂ ਝੋਟੀਆਂ ਦੇ ਵਿੱਚੋਂ ਕਹਾਂਗੇ ਵੀ ਚੰਗੀ ਝੋਟੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਆਪਣਾ ਨਾਮ ਹੈਗਾ ਜੱਗੂ ਚਹਿਲ ਹੈ?
ਹਾਂਜੀ ਹਾਂਜੀ।
ਇਹ ਆਪਣਾ ਘਰ ਕਿੱਥੇ ਜੇ ਹੈ ਜੀ?
ਇਹ ਆਪਣਾ ਘਰ ਰਹਿ ਜਾਂਦਾ ਪੀਰਖਾਨੇ ਵਾਲੇ ਰਾਹ ਤੇ ਜੀ, 19 ਨੰਬਰ ਰਾਹ ਤੇ 3 ਨੰਬਰ ਗਲੀ 'ਚ ਹੈ ਜੀ।
ਠੀਕ ਹੈ।
ਹਾਂਜੀ।
ਸਕੂਲ ਆ ਉਹ ਸਕੂਲ ਤੋਂ?
ਹਾਂ, ਆਦਰਸ਼ ਸਕੂਲ ਦੇ ਨਾਲ ਦੀ ਸੜਕ ਮੁੜਦੀ ਹੈ ਜੀ।
ਠੀਕ ਹੈ।
ਹਾਂਜੀ।
ਆਪਣੇ ਕੋਲੇ ਕਿੰਨੇ ਕੁ ਪਸ਼ੂ ਆ ਤੁਹਾਡੇ ਕੋਲੇ ਟੋਟਲ?
ਹੋਣਗੇ ਜੀ 40 45 ਪਸ਼ੂਆਂ ਦੇ ਤਕਰੀਬਨ ਸਾਰੇ ਲੱਗ।
ਕਿਵੇਂ ਆ ਇਹ ਜਿਹੜਾ ਕੰਮ ਆ, ਜਿਹੜਾ ਕਹਿੰਦੇ ਆ ਵੀ ਇਹਦੇ ਚ ਬਚਦਾ ਕੁਛ ਨਹੀਂ ਹੈ?
ਕੰਮ ਬਹੁਤ ਵਧੀਆ ਜੀ, ਜਿਹਨੇ ਕਰਨਾ ਤਾਂ ਬਹੁਤ ਵਧੀਆ ਜੀ, ਜਿਹਨੇ ਕਰਨਾ ਹੀ ਨਹੀਂ ਉਹਦੇ ਲਈ ਕੋਈ ਵਧੀਆ ਨਹੀਂ ਜੀ।
ਹਾਂਜੀ। ਨਾਲ ਖੇਤੀਬਾੜੀ ਕਰਦੇ ਹੋ?
ਹਾਂਜੀ ਹਾਂਜੀ, ਖੇਤੀਬਾੜੀ ਨਾਲ ਕਰਦੇ ਹਾਂ ਜੀ।
ਠੀਕ ਹੈ। ਕਿੰਨੇ ਕੁ ਦੁੱਧ ਵਾਲੇ ਪਸ਼ੂ ਰੱਖਦੇ ਤੁਸੀਂ?
ਆਪਣੇ ਕੋਲ ਜੀ 22 ਲੀਟਰਾਂ ਤੱਕ ਹੈਗੇ ਆ ਜੀ ਪਸ਼ੂ।
ਕਿੱਥੋਂ ਸਟਾਰਟ ਹੁੰਦੇ ਆ ਮੰਨ ਲਾ?
ਦੁੱਧ 17 ਕੁ ਲੀਟਰ ਤੋਂ ਸਟਾਰਟਿੰਗ ਆ ਜੀ, ਕੋਈ 12 ਕਾਲੇ ਤਕਰੀਬਨ ਘੱਟ ਆ ਜੀ, 18 ਕੁ ਤੋਂ ਪਲੱਸ ਆ ਯਾਨੀ ਕਿ ਜੀ ਸਾਰੀ।
ਠੀਕ ਹੈ। ਠੀਕ ਹੈ। ਮੰਨ ਲਾ ਵੀ ਇਹਦੀ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਰਿਕਾਰਡ ਜੀ 18 ਕੁ ਲੀਟਰ ਰਿਹਾ ਜੀ। ਇਹ ਦੂਜੇ ਸੂਏ ਸੂ ਜੀ, ਪਹਿਲੇ ਸੂਏ ਇਹਦਾ ਰਿਕਾਰਡ 13 ਲੀਟਰ ਰਿਹਾ ਜੀ।
ਠੀਕ ਹੈ। ਕਿਹੜੇ ਸਿਮਨ ਦੀ ਆਪ ਹੈ?
ਇਹ M29 ਕੱਟੀ ਹੈ ਜੀ, ਇਹਦੇ ਅਰਜਨ ਕੁੰਗੜ ਦਾ ਸੀਮਨ ਲੱਗਾ ਹੋਇਆ ਜੀ।
ਹਾਂ, M29 ਦੀ ਕੱਟੀ ਆ ਤੇ ਅਰਜਨ ਕੁੰਗੜ ਦਾ ਸਿਮਨ ਲੱਗਿਆ ਹਨਾ?
ਹਾਂਜੀ।
ਵੀ ਮੰਨ ਲਾ ਵੀ ਪਹਿਲੇ ਸੂਏ 13 ਲੀਟਰ ਕੱਢਿਆ।
13 ਲੀਟਰ ਦੁੱਧ ਇਹਨੇ ਖੁੱਲਾ ਕੱਢਿਆ ਹੋਇਆ ਜੀ।
ਠੀਕ ਹੈ। ਫਿਰ ਮੁੱਲ ਵੀ ਕਾਫੀ ਹੋਊ ਹਨਾ?
ਹਾਂ, ਮੁੱਲ ਇਹਦਾ ਹੈਗਾ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਰੱਖਿਆ ਜੀ ਫਿਰ ਆਪਾਂ?
ਮੁੱਲ ਆਪਾਂ ਇਹਦਾ ਪੂਰਾ 2 ਲੱਖ ਰੱਖਿਆ ਜੀ।
ਮਾਨਤਾਨ ਹੋਊ?
ਮਾਣ ਤਾਣ ਹੀ ਹੋਊ ਜੀ ਬਸ ਕੱਲਾ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਹੈ ਜੀ?
ਇਹ 5 ਤਰੀਕ ਨੂੰ ਪੂਰੇ ਹੋਣੇ ਆ ਜੀ।
5 ਨੂੰ?
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 73470 ਜੀ।
73470।
50293 ਜੀ।
50293।
ਹਾਂਜੀ।
73470 50293 ਬਾਈ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਥਾਂਲੇ ਵੀ ਫੇਸ ਕੁਆਲਿਟੀ ਬਹੁਤ ਚੰਗੀ ਤੇ 5-4 ਦਿਨ ਸੂਣ ਦੇ ਬਾਕੀ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।